ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਹੁਣ ਤੱਕ ਆਪਾਂ ਰਾਗ ਮਾਰੂ ਦੇ ਅੰਦਰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ 10 ਸ਼ਬਦਾਂ ਦੀ ਵਿਚਾਰ ਸਰਵਣ ਕਰ ਚੁੱਕੇ ਹਾਂ। ਅੱਜ ਆਪਾਂ 11ਵਾਂ ਸ਼ਬਦ ਹੈ ਜਿਹੜਾ, ਇਹਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਸ ਵੇਲੇ ਸੰਗਲਾ ਦੀਪ, ਜਿਹਨੂੰ ਅੱਜ ਕੱਲ੍ਹ ਸ਼੍ਰੀ ਲੰਕਾ ਕਿਹਾ ਜਾਂਦਾ ਹੈ, ਰਾਜੇ ਸ਼ਿਵਨਾਭ ਦੇ ਕੋਲ ਪਹੁੰਚੇ ਸੀ, ਕਿਉਂਕਿ ਇੱਥੇ ਪਹਿਲਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਭਾਈ ਮਨਸੁਖ ਪਹੁੰਚਿਆ ਸੀ। ਭਾਈ ਮਨਸੁਖ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਭਾਈ ਮਨਸੁਖ ਨੇ ਜੋ ਉੱਥੇ ਜਾ ਕੇ ਗੁਰੂ ਨਾਨਕ ਦੇ ਘਰ ਦੀ ਸਿੱਖੀ ਦਾ ਪ੍ਰਚਾਰ ਕੀਤਾ, ਇਹ ਰਾਜਾ ਸ਼ਿਵਨਾਭ ਵੀ ਉਹਦਾ ਸੇਵਕ ਬਣਦਾ। ਕਹਿਣ ਲੱਗਾ, ਜੀ ਮੈਨੂੰ ਆਪਣਾ ਸਿੱਖ ਬਣਾ ਲਓ। ਆਖਣ ਲੱਗੇ, ਨਹੀਂ ਰਾਜਾ ਜੀ, ਜਿਸ ਗੁਰੂ ਦਾ ਮੈਂ ਸਿੱਖ ਹਾਂ, ਤੁਸੀਂ ਉਹਦਾ ਸਿੱਖ ਬਣੋ। ਕਹਿੰਦੇ, ਜੀ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਸਤਿਗੁਰਾਂ ਦੇ ਬਾਰੇ ਆਖਣ ਲੱਗਾ ਭਾਈ ਮਨਸੁਖ ਕਿ ਤੂੰ ਇੱਥੇ ਹੀ ਸਤਿਗੁਰਾਂ ਨੂੰ ਚੇਤੇ ਕਰ, ਸਤਿਗੁਰੂ ਜੀ ਤੈਨੂੰ ਆ ਕੇ ਇੱਥੇ ਦਰਸ਼ਨ ਦੀਦਾਰੇ ਦੇਣਗੇ। ਹੁਣ ਰਾਜਾ ਸ਼ਿਵਨਾਭ ਦਿਨ ਰਾਤ ਗੁਰੂ ਨਾਨਕ ਸਾਹਿਬ ਜੀ ਨੂੰ ਚੇਤੇ ਕਰਦਾ ਹੈ। ਜਿਸ ਵੇਲੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗਾ, ਜਿਹੜੇ ਪਖੰਡੀ ਲੋਕ ਸੀ, ਕਿ ਰਾਜੇ ਸ਼ਿਵਨਾਭ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਆਪਣਾ ਗੁਰੂ ਧਾਰਨ ਕਰਨਾ, ਉਹਨਾਂ ਦੀ ਉਡੀਕ ਕਰ ਰਿਹਾ ਹੈ, ਤੇ ਬਹੁਤ ਸਾਰੇ ਜਿਹੜੇ ਨਕਲੀ ਬਣਾਉਟੀ ਸੀ ਨਾ, ਬਣ ਕੇ ਗੁਰੂ ਨਾਨਕ ਸਾਹਿਬ ਦਾ ਰੂਪ ਧਾਰਨ ਕਰਕੇ ਆਖਣ ਲੱਗੇ, ਜੀ ਅਸੀਂ ਗੁਰੂ ਨਾਨਕ ਹਾਂ। ਫਿਰ ਕਹਿੰਦੇ ਜਦੋਂ ਇਹਨੇ ਕੀ ਕੀਤਾ, ਉਹਨਾਂ ਦੀ ਪਰਖ ਵੀ ਕਰਨੀ ਚਾਹੀ। ਵੱਖ-ਵੱਖ ਜਿੰਨੇ ਵੀ ਲੋਕ ਆਉਂਦੇ ਸੀ ਨਾ ਗੁਰੂ ਨਾਨਕ ਬਣ ਕੇ, ਭਾਵ ਕਿ ਨਕਲੀ ਬਣ ਕੇ, ਵੀ ਅਸੀਂ ਤੇਰੇ ਕੋਲ ਆਏ ਹਾਂ ਤੇਰੀਆਂ ਬੇਨਤੀਆਂ ਸੁਣ ਕੇ। ਫਿਰ ਜਦੋਂ ਉਹਨਾਂ ਦੀ ਪਰਖ ਕਰਦਾ ਤੇ ਉਸ ਪਰਖ ਤੇ ਇਹ ਪੂਰਾ ਨਾ ਉਤਰਦੇ। ਉਸ ਤੋਂ ਬਾਅਦ ਸਾਧ ਸੰਗਤ ਜੀ, ਦਿਨ ਰਾਤ ਮਨ ਦੇ ਅੰਦਰ ਤੜਪ ਲੱਗੀ ਰਹਿੰਦੀ ਤੇ ਦਿਨ ਰਾਤ ਸਤਿਗੁਰਾਂ ਨੂੰ ਚੇਤੇ ਕਰਦਾ। ਅੱਜ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਇਸ ਰਾਜੇ ਦੀ ਭਾਵਨਾ ਪੂਰੀ ਕਰਨ ਵਾਸਤੇ ਆਪਣੇ ਸਾਥੀਆਂ ਸਮੇਤ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਨਾਲ ਨੇ, ਇਸ ਰਾਜੇ ਸ਼ਿਵਨਾਭ ਦੇ ਉਸ ਬਾਗ ਦੇ ਵਿੱਚ ਪਹੁੰਚੇ ਨੇ ਜਿਹੜਾ ਬੜੇ ਸਮੇਂ ਤੋਂ ਸੁੱਕਾ ਹੋਇਆ ਸੀ ਬਾਗ। ਜਦੋਂ ਸਤਿਗੁਰਾਂ ਦੇ ਚਰਨ ਪਏ, ਜਿਵੇਂ ਬਾਬਾ ਜੀ ਦੀ ਬਾਣੀ ਦਾ ਹੀ ਕਥਨ ਹੈ, ਸਾ ਧਰਤੀ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਆਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਜਦੋਂ ਪਵਿੱਤਰ ਮੁਬਾਰਕ ਚਰਨ ਇਸ ਬਾਗ 'ਚ ਪਏ, ਇਤਿਹਾਸ ਕਹਿੰਦਾ ਕਿ ਇਹ ਜਿਹੜਾ ਬਾਗ ਸੀ ਹਰਾ ਭਰਾ ਹੋ ਗਿਆ। ਇਹਦੇ ਜਿਹੜੇ ਨੌਕਰ ਸੀ ਰਾਜੇ ਸ਼ਿਵਨਾਭ ਦੇ, ਇਹਨਾਂ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਬਾਹਰ ਤਿੰਨ ਮਹਾਂਪੁਰਖ ਆਏ ਨੇ, ਉਹਨਾਂ ਦੇ ਆਉਣ ਦੇ ਨਾਲ ਤੇਰਾ ਜਿਹੜਾ ਸੁੱਕਾ ਬਾਗ ਸੀ ਉਹ ਹਰਾ ਭਰਾ ਹੋ ਗਿਆ। ਇਹ ਰਾਜਾ ਸੀ ਜਿਹੜਾ ਪਹਿਲਾਂ ਵੀ ਕਈ ਵਾਰੀ ਧੋਖਾ ਖਾ ਚੁੱਕਾ ਸੀ, ਆਖਦਾ ਹੈ ਕਿ ਹੋ ਸਕਦਾ ਹੈ ਬਈ ਇਹ ਵੀ ਕੋਈ ਮੇਰੇ ਨਾਲ ਨਾਟਕ ਚੇਚਕ ਹੋਵੇ, ਪਹਿਲਾਂ ਪਰਖ ਕਰ ਲੈਣੀ ਚਾਹੀਦੀ ਹੈ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਉੱਥੇ ਬਾਗ ਦੇ ਵਿੱਚ ਡੇਰਾ ਕਰਦੇ ਨੇ।
ਰਾਤ ਦੇ ਵੇਲੇ ਇਹਨੇ ਫਿਰ ਕਹਿੰਦੇ ਜਿਹੜੀਆਂ ਇਸਤਰੀਆਂ ਸੀ ਨਾ, ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਪਰਖ ਕਰਨ ਵਾਸਤੇ ਭੇਜਿਆ। ਜਦੋਂ ਆਪਾਂ ਪੜ੍ਹਦੇ ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸਭ ਤੋਂ ਪਹਿਲਾਂ ਕਾਮ ਦੀ ਗੱਲ ਕੀਤੀ ਹੈ। ਕਾਮ ਦੇ ਕਰਕੇ ਵੱਡੇ ਵੱਡੇ ਲੋਕ ਵੀ ਡੋਲ ਜਾਂਦੇ ਨੇ। ਹਾਥੀ ਵਰਗੇ ਜਿਹੜੇ ਤਾਕਤਵਰ ਜਾਨਵਰ ਨੇ, ਉਹਨਾਂ ਨੂੰ ਵੀ ਕਾਮ ਦੇ ਅਧੀਨ ਹੀ ਕਾਬੂ ਕੀਤਾ ਜਾਂਦਾ। ਖੈਰ, ਇਹਨਾਂ ਇਸਤਰੀਆਂ ਨੇ ਆ ਕਰਕੇ ਕਈ ਤਰ੍ਹਾਂ ਦੇ ਹਾਵ ਭਾਵ ਕੀਤੇ ਗੁਰੂ ਨਾਨਕ ਸਾਹਿਬ ਜੀ ਨੂੰ ਪ੍ਰਭਾਵਿਤ ਕਰਨ ਵਾਸਤੇ, ਪਰ ਗੁਰੂ ਨਾਨਕ ਸਾਹਿਬ ਜੀ ਨੇ ਬੜੇ ਹੀ ਪਿਆਰ ਨਾਲ ਕਿਹਾ, ਗਾਛੋਂ ਪੁੱਤਰੀ ਰਾਜ ਦੁਆਰ। ਸਤਿਗੁਰੂ ਗੁਰੂ ਨਾਨਕ ਸਾਹਿਬ ਜਦੋਂ ਇੰਨੇ ਬਚਨ ਕਹੇ ਨਾ, ਭਾਵ ਇਹਦਾ ਕਿ ਮੇਰੀ ਧੀਓ, ਮੇਰੀਓ ਪੁੱਤਰੀਓ, ਤੁਹਾਨੂੰ ਇਹ ਕੰਮ ਸੋਭਾ ਨਹੀਂ ਦਿੰਦੇ, ਤੁਸੀਂ ਆਪਣੇ ਘਰ ਚਲੇ ਜਾਓ। ਜਦੋਂ ਇੰਨਾ ਬਚਨ ਕੀਤਾ, ਇਹਨਾਂ ਦੇ ਮਨ ਦੇ ਉੱਤੇ ਜਿਹੜਾ ਪਰਦਾ ਪਿਆ ਹੋਇਆ ਸੀ ਗੁਰੂ ਨਾਨਕ ਸਾਹਿਬ ਜੀ ਨੂੰ ਪ੍ਰਭਾਵਿਤ ਕਰਨ ਵਾਸਤੇ, ਇਹਨਾਂ ਨੇ ਜਾ ਕਰਕੇ ਰਾਜੇ ਨੂੰ ਕਹਿਣਾ ਕੀਤਾ ਕਿ ਰਾਜਾ ਜੀ, ਇਹ ਪੂਰਨ ਅਵਤਾਰ ਜਿਨ੍ਹਾਂ ਦੀ ਤੂੰ ਉਡੀਕ ਕਰ ਰਿਹਾ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆ ਪਹੁੰਚੇ ਨੇ, ਤੂੰ ਉਹਨਾਂ ਦੇ ਚੱਲ ਕੇ ਦਰਸ਼ਨ ਕਰ, ਪਰ ਭਾਵਨਾ ਦੇ ਨਾਲ ਜਾਈਂ। ਇਤਿਹਾਸ ਕਹਿੰਦਾ ਜਦੋਂ ਇਹ ਰਾਜਾ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਪਹੁੰਚਿਆ ਨਾ, ਫਿਰ ਉੱਥੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸਵਾਲ ਜਵਾਬ ਹੁੰਦੇ ਨੇ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਸਾਰਿਆਂ ਦੇ ਤਾਰਨ ਵਾਸਤੇ ਇਹ ਜਿਹੜੀ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਬਾਬਾ ਜੀ ਨੇ ਬਾਣੀ ਆਪਣੇ ਹੱਥੀਂ ਆਪ ਲਿਖੀ ਹੈ, ਕਾਛਾ ਹੱਥ ਕਿਤਾਬ ਕਛ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਬਹਾਨਾ ਬੇਸ਼ੱਕ ਰਾਜੇ ਸ਼ਿਵਨਾਭ ਦਾ ਹੈ, ਪਰ ਸਾਡੇ ਸੰਸਾਰੀ ਲੋਕਾਂ ਵਾਸਤੇ ਗੁਰੂ ਨਾਨਕ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤਾ ਜੋ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਿਸ ਵੇਲੇ ਰਾਮਸਰ ਵਾਲੀ ਜਗ੍ਹਾ ਤੇ ਇਸ ਪਾਵਨ ਬੀੜ ਨੂੰ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਵਾਇਆ ਗਿਆ ਤੇ ਸਤਿਗੁਰਾਂ ਦਾ ਇਹ ਸ਼ਬਦ 992 ਅੰਗ ਤੇ ਮਹਾਰਾਜ ਨੇ ਇਸ ਤਰ੍ਹਾਂ ਕਰਕੇ ਉਚਾਰਨ ਕੀਤਾ। ਇਹ ਸ਼ਬਦ ਆਪਾਂ ਸਰਵਣ ਕਰਦੇ ਹਾਂ ਜੀ। ਮਾਰੂ ਮਹੱਲਾ ਪਹਿਲਾ। ਜੋਗੀ ਜੁਗਤ ਨਾਮ ਨਿਰਮਾਇਲ ਤਾਂ ਕੈ ਮੈਲ ਨਾ ਰਾਤੀ। ਸਤਿਗੁਰੂ ਪਾਤਸ਼ਾਹ ਜੀ ਉਸ ਰਾਜੇ ਨੂੰ ਕਹਿੰਦੇ, ਰਾਜਾ ਪਰਮਾਤਮਾ ਦਾ ਨਾਮ ਜਪਿਆ ਕਰ। ਤੇ ਆਪਾਂ ਨੂੰ ਵੀ ਮਹਾਰਾਜ ਕਹਿੰਦੇ, ਭਾਈ ਤੁਸੀਂ ਨਾਮ ਜਪਿਆ ਕਰੋ। ਜਿੰਨੇ ਵੀ ਸੱਜਣ ਆਪਾਂ ਬਾਣੀ ਪੜ੍ਹ ਰਹੇ ਹਾਂ ਜਾਂ ਸੁਣ ਰਹੇ ਹਾਂ, ਕਿਉਂ ਜਪਿਆ ਕਰੋ? ਕਿਉਂਕਿ ਜਿਹੜਾ ਜੋਗੀ ਹੈ ਉਹ ਨਾਮ ਜਪਣ ਵਾਸਤੇ ਆਪਣਾ ਘਰ-ਬਾਰ ਛੱਡ ਕੇ ਜੰਗਲਾਂ 'ਚ ਚਲਾ ਜਾਂਦਾ ਹੈ, ਪਰ ਤੁਹਾਨੂੰ ਬਾਹਰ ਜਾਣ ਦੀ ਲੋੜ ਨਹੀਂ। ਅਸਲ ਦੇ ਵਿੱਚ ਉਹੀ ਜੋਗੀ ਹੈ। ਜੋਗੀ ਦਾ ਭਾਵ ਹੁੰਦਾ ਜੁੜਨਾ। ਅਸਲੀ ਜੋਗੀ ਉਹੀ ਹੈ ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ। ਜੋਗੀ ਜੁਗਤ ਨਾਮ ਨਿਰਮਾਇਲ ਤਾਂ ਕੈ ਮੈਲ ਨ ਰਾਤੀ। ਜਿਸ ਜੋਗੀ ਨੂੰ ਪਰਮਾਤਮਾ ਦੇ ਨਾਮ ਜਪਣ ਦੀ ਜੁਗਤੀ ਪ੍ਰਾਪਤ ਹੋਈ ਹੈ। ਹੁਣ ਜਿਹੜੀ ਜੁਗਤੀ ਹੈ, ਇਹ ਪਰਮਾਤਮਾ ਜਦੋਂ ਬਖਸ਼ਿਸ਼ ਕਰਦਾ ਹੈ ਨਾ, ਜਿਹਨੂੰ ਆਪਾਂ ਕਹਿ ਦਈਏ ਸੈਭੰਗ, ਜਿਵੇਂ ਆਪਾਂ ਮੂਲ ਮੰਤਰ ਦੇ ਵਿੱਚ ਸਵੈ ਪ੍ਰਕਾਸ਼, ਆਪਣੇ ਅੰਦਰੋਂ ਹੀ ਗਿਆਨ ਹੋ ਜਾਣਾ, ਆਪਣੇ ਅੰਦਰੋਂ ਹੀ ਉਸ ਪਰਮਾਤਮਾ ਦਾ ਵੀ ਨਾਮ ਕਿਵੇਂ ਜਪਣਾ, ਕਿਹੜੇ ਰਸਤੇ 'ਤੇ ਚੱਲਣਾ। ਉਂਝ ਤੇ ਆਪਾਂ ਆਪਣੀ ਮੱਤ ਮੁਤਾਬਕ ਸਾਰੇ ਹੀ ਅਸੀਂ ਕਹਿੰਦੇ ਵੀ ਆਪਾਂ ਠੀਕ ਕੰਮ ਕਰ ਰਹੇ ਹਾਂ, ਪਰ ਗੁਰੂ ਸਾਹਿਬ ਜੀ ਨੇ ਸੌਖਾ ਤਰੀਕਾ ਦੱਸਿਆ, ਜੇ ਤੈਨੂੰ ਆਪਣੇ ਆਪ ਸਮਝ ਨਹੀਂ ਨਾ ਪੈਂਦੀ ਤਾਂ ਤੂੰ ਗੁਰੂ ਦੀ ਮੱਤ ਲੈ। ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਮਹਾਰਾਜ ਮੈਂ ਗੁਰੂ ਕਿੱਥੋਂ ਲੱਭਾਂ? ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਚਨ ਆਪਾਂ ਚੇਤੇ ਕਰਦੇ ਹਾਂ, ਮਹਾਰਾਜ ਨੇ ਤਾਂ ਹੀ ਆਪਣੇ ਸਿੱਖਾਂ ਨੂੰ ਕਿਹਾ ਸੀ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੈ ਖੋਜ ਸ਼ਬਦ ਮੈਂ ਲੇਹ। ਹੁਣ ਕਈ ਸੱਜਣ ਇੱਥੇ ਸਵਾਲ ਕਰਦੇ ਨੇ, ਗਿਆਨੀ ਜੀ ਕਿਹੜੇ ਸ਼ਬਦ ਦੇ ਵਿੱਚੋਂ ਲੱਭੀਏ? ਸ਼ਬਦ ਦਾ ਭਾਵ ਇੱਥੇ ਉਪਦੇਸ਼, ਸ਼ਬਦ ਦਾ ਭਾਵ ਧੁਰ ਕੀ ਬਾਣੀ। ਅੱਜ ਸ਼ਬਦ ਸਾਨੂੰ ਉਪਦੇਸ਼ ਦੇ ਰਿਹਾ। ਗੁਰੂ ਸਾਹਿਬ ਜੀ ਦੱਸ ਰਹੇ ਨੇ ਕਿ ਅਸਲੀ ਜੋਗੀ ਉਹੀ ਹੈ ਜਿਹਦੇ ਮਨ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਜੁਗਤੀ ਹੈ, ਜਪਣ ਦੀ ਪੈਦਾ ਹੋਈ ਹੈ, ਤੇ ਉਹਨੂੰ ਰੱਤੀ ਭਰ ਵੀ ਦੁਨੀਆ ਦੀ ਮੈਲ ਨਹੀਂ ਲੱਗਦੀ। ਪ੍ਰੀਤਮ ਨਾਥ ਸਦਾ ਸੱਚ ਸੰਗੇ, ਜਨਮ ਮਰਨ ਗਤ ਬੀਤੀ। ਕਹਿੰਦੇ ਫਿਰ ਜਿਹੜਾ ਪ੍ਰੀਤਮ ਨਾਥ, ਨਾਥ ਕਹੀਏ ਸੁਆਮੀ, ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮਾਤਮਾ ਲੋਕ ਅਤੇ ਪਰਲੋਕ ਦਾ ਪ੍ਰੀਤਮ ਹੈ, ਭਾਵ ਕਿ ਲੋਕ ਅਤੇ ਪਰਲੋਕ ਦਾ ਸੁਆਮੀ ਹੈ, ਉਸ ਸੱਚੇ ਨੂੰ ਸਦਾ ਅੰਗ ਸੰਗ ਜਾਣਿਆ। ਜਿਹੜਾ ਉਹ ਜੋਗੀ ਨਾਮ ਜਪਣ ਵਾਲਾ ਹੈ ਨਾ, ਸਰੀਰ ਦੀ ਗੱਲ ਨਹੀਂ ਇੱਥੇ, ਆਪਾਂ ਵੀ ਜੋਗੀ, ਤੁਹਾਡੇ 'ਚ ਵੀ ਹੋ ਸਕਦਾ ਕੋਈ ਜੋਗੀ ਬੈਠਾ ਹੋਵੇ। ਮਹਾਰਾਜ ਕਹਿੰਦੇ ਉਹਦੀ ਫਿਰ ਜਨਮ ਤੇ ਮਰਨ ਦੀ ਜਿਹੜੀ ਗਤੀ ਹੈ ਨਾ, ਉਹ ਬਤੀਤ ਹੋ ਜਾਂਦੀ ਹੈ, ਭਾਵ ਕਿ ਜਨਮ ਤੇ ਮਰਨ ਤੋਂ ਉਹ ਰਹਿਤ ਹੋ ਜਾਂਦਾ ਹੈ। ਗੁਸਾਈ ਤੇਰਾ ਕਹੋ ਨਾਮ ਕੈਸੇ ਜਾਤੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਆਖਦੇ ਨੇ ਕਿ ਉਸ ਪਰਮਾਤਮਾ ਦੇ ਅੱਗੇ ਤੂੰ ਬੇਨਤੀ ਕਰਿਆ ਕਰ, ਹੇ ਸੱਚੇ ਪਾਤਸ਼ਾਹ, ਆਪ ਜੀ ਦਾ ਨਾਮ ਕੀ ਹੈ ਤੇ ਆਪ ਜੀ ਦੀ ਜਾਤ ਕਿਹੜੀ ਹੈ। ਆਪਾਂ ਜਾਪ ਸਾਹਿਬ ਪੜ੍ਹਦੇ ਹਾਂ, ਜਾਪ ਸਾਹਿਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਅਨਾਮ ਹੈ, ਅਠਾਮ ਹੈ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦੇ ਕਿੰਨੇ ਹੀ ਨਾਮ ਨੇ। ਕੀਰਤਮ ਨਾਮ ਕਥੇ ਤੇਰੇ ਜਿਹਬਾ, ਸਤ ਨਾਮ ਤੇਰਾ ਪਰਾ ਪੂਰਬਲਾ। ਕੋਈ ਵੀ ਬੰਦਾ ਇਹ ਦਾਅਵਾ ਨਹੀਂ ਕਰ ਸਕਦਾ ਬਈ ਰੱਬ ਦਾ ਨਾਮ ਇਹ ਹੈ। ਉਂਝ ਨਾਮ ਵੱਖਰੇ ਵੱਖਰੇ ਨੇ। ਆਪਾਂ ਜੇ ਕਹੀਏ ਵੀ ਇਕੱਲਾ ਜੇ ਰੱਬ ਦਾ ਨਾਮ ਸਤਿਨਾਮ ਹੈ ਜਾਂ ਵਾਹਿਗੁਰੂ ਹੈ ਤੇ ਬਾਕੀ ਦੇ ਨਾਮ ਭਾਈ ਕਿਹਦੇ ਨੇ? ਕੋਈ ਬੰਦਾ ਇਹ ਨਹੀਂ ਕਹਿ ਸਕਦਾ ਬਈ ਉਹਦੀ ਜਾਤ ਕਿਹੜੀ ਹੈ। ਜਾਤ ਦਾ ਭਾਵ ਕਿ ਉਹ ਮੇਲ ਹੈ ਕਿ ਫੀਮੇਲ ਹੈ, ਉਹਦੀ ਜਾਤ ਕਿਹੜੀ ਹੈ, ਉਹ ਕਿਹੜੀ ਜਾਤ ਨੂੰ ਬਿਲੋਂਗ ਕਰਦਾ ਹੈ, ਕਿਉਂਕਿ ਪਰਮਾਤਮਾ ਜਾਤ ਹੈ, ਆਜਾਤ ਹੈ। ਆਪਾਂ ਜਦੋਂ ਜਾਪ ਸਾਹਿਬ ਦੇ ਅਰਥ ਕਰਦੇ ਹਾਂ, ਉਹਦੇ ਵਿੱਚੋਂ ਸਾਰੀਆਂ ਗੱਲਾਂ ਆਪਾਂ ਨੂੰ ਮਿਲਦੀਆਂ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਪਰਮਾਤਮਾ ਤੇਰੇ ਨਾਲ ਮੇਰਾ ਮਿਲਾਪ ਹੋਵੇ ਨਾ, ਤੇ ਮੈਂ ਤੇਰੇ ਕੋਲੋਂ ਇੱਕ ਗੱਲ ਪੁੱਛਾਂ, ਤੇਰੇ ਕੋਲ ਬੇਨਤੀ ਕਰਕੇ ਕਿ ਮਹਾਰਾਜ, ਗੁਸਾਈ ਤੇਰਾ ਕਹਾ ਨਾਮ ਕੈਸੇ ਜਾਤੀ। ਇਹਦੇ ਦੋ ਅਰਥ ਬਣ ਸਕਦੇ ਨੇ ਵਿਦਵਾਨਾਂ ਦੇ ਮੁਤਾਬਕ ਕਿ ਪਰਮਾਤਮਾ ਮੈਂ ਤੇਰੇ ਨਾਮ ਨੂੰ ਕਿਵੇਂ ਜਾਣਾਂ, ਜਾਂ ਤੇਰਾ ਨਾਮ ਕੀ ਹੈ, ਤੇਰੀ ਜਾਤ ਕੀ ਹੈ। ਜਾ ਤੋ ਭੀਤਰ ਮਹਿਲ ਬੁਲਾਵੈਂ, ਪੁੱਛੋਂ ਬਾਤ ਨਿਰੰਤੀ। ਹਾਂ, ਮੇਰੇ ਤੇ ਜੇ ਤੂੰ ਕਿਰਪਾ ਕਰਕੇ ਮੈਨੂੰ ਤੂੰ ਆਪਣੇ ਅੰਦਰ ਬੁਲਾ ਲਵੇਂ। ਉੱਥੇ ਤੇ ਵਿਦਵਾਨਾਂ ਨੇ ਇਹ ਵੀ ਲਿਖਿਆ ਹੈ, ਕਹਿੰਦੇ ਜਦੋਂ ਰਾਜਾ ਸ਼ਿਵਨਾਭ ਗੁਰੂ ਨਾਨਕ ਸਾਹਿਬ ਜੀ ਕੋਲ ਆਇਆ ਨਾ, ਉਸ ਬਾਗ ਦੇ ਵਿੱਚ ਇੱਕ ਝੁੱਗੀ ਸੀ, ਝੌਂਪੜੀ ਸੀ, ਤੇ ਮਹਾਰਾਜ ਉਹਦੇ ਵਿੱਚ ਵੜ ਕੇ ਬੈਠੇ ਨੇ ਤੇ ਅੰਦਰੋਂ ਕੁੰਡਾ ਲਾ ਲਿਆ ਤੇ ਇਹ ਆਵਾਜ਼ਾਂ ਦਿੰਦਾ ਹੈ, ਮਹਾਰਾਜ ਕਿਰਪਾ ਕਰੋ, ਜੇ ਤੁਸੀਂ ਮੈਨੂੰ ਅੰਦਰ ਬੁਲਾਵੋ ਤੇ ਮੈਂ ਤੁਹਾਡੇ ਕੋਲੋਂ ਇੱਕ ਗੱਲ ਪੁੱਛਾਂ ਬਈ ਤੁਹਾਡਾ ਨਾਮ ਕੀ ਹੈ, ਤੁਹਾਡੀ ਜਾਤ ਕੀ ਹੈ। ਪਰ ਇੱਥੇ ਜਦੋਂ ਆਪਾਂ ਪਰਮਾਤਮਾ ਦੀ ਗੱਲ ਕਰਦੇ ਹਾਂ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਸਾਡੇ ਉੱਤੇ ਕਿਰਪਾ ਕਰ। ਜਦੋਂ ਤੂੰ ਕਿਰਪਾ ਕਰੇ, ਜਾ ਤਉ ਭੀਤਰ ਮਹਿਲ ਬੁਲਾਵੈਂ, ਜਦੋਂ ਤੂੰ ਮੈਨੂੰ ਆਪਣੇ ਕੋਲ ਬੁਲਾ ਲਵੇਂ, ਭਾਵ ਕਿ ਆਪਣੀ ਸਮਝ ਸਾਨੂੰ ਪਾ ਦੇਵੇਂ। ਆਪਾਂ ਰਹਿਰਾਸ ਦੇ ਪਾਠ ਦੇ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ ਜੀ, ਜਿਸਨੋ ਤੂੰ ਜਾਣਾਹੇ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਕੋਸ਼ਿਸ਼ ਤੇ ਆਪਾਂ ਸਾਰੇ ਕਰਦੇ ਹਾਂ। ਆਸਾ ਦੀ ਵਾਰ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਜੀ, ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਹੇ ਪਰਮਾਤਮਾ, ਕੋਸ਼ਿਸ਼ ਅਸੀਂ ਸਾਰੇ ਕਰਦੇ ਹਾਂ, ਪਰ ਜੇ ਤੂੰ ਮੈਨੂੰ ਬੁਲਾ ਲਵੇਂ ਤੇ ਮੈਂ ਤੁਹਾਡੇ ਕੋਲੋਂ ਇੱਕ ਗੱਲ ਨਿਰੰਤਰ ਪੁੱਛਾਂ, ਲਗਾਤਾਰ ਪੁੱਛਾਂ ਕਿ ਤੇਰਾ ਜਿਹੜਾ ਨਾਮ ਕੀ ਹੈ। ਰਹਾਉ। ਬ੍ਰਾਹਮਣ ਬ੍ਰਹਮ ਗਿਆਨ ਇਸ਼ਨਾਨੀ, ਹਰ ਗੁਣ ਪੂਜੇ ਪਾਤੀ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਕਿ ਦੁਨੀਆ ਦੇ ਲੋਕ ਵੱਖ-ਵੱਖ ਨਾਵਾਂ ਦੇ ਨਾਲ ਪਰਮਾਤਮਾ ਨੂੰ ਚੇਤੇ ਕਰਦੇ ਨੇ। ਬ੍ਰਾਹਮਣ ਬ੍ਰਹਮ ਗਿਆਨ ਇਸ਼ਨਾਨੀ। ਇੱਕ ਤੇ ਬ੍ਰਾਹਮਣ ਉਹ ਹੈ ਜਿਹੜਾ ਦੁਨਿਆਵੀ ਤੌਰ ਤੇ ਧਾਰਮਿਕ ਰਸਮਾਂ ਕਰਦਾ ਹੈ, ਕਿਸੇ ਧਾਰਮਿਕ ਅਸਥਾਨ ਤੇ ਬੈਠ ਕੇ। ਇੱਕ ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਨੂੰ ਜਾਣ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਬ੍ਰਹਮ ਗਿਆਨ ਦੇ ਵਿੱਚ ਇਸ਼ਨਾਨ ਕਰਦਾ ਹੈ। ਇੱਕ ਇਸ਼ਨਾਨ ਇਹ ਨਾ, ਜਿਵੇਂ ਆਪਾਂ ਪਾਣੀ ਦੇ ਨਾਲ, ਜਲ ਦੇ ਨਾਲ ਇਸ਼ਨਾਨ ਆਪਣੇ ਸਰੀਰ ਨੂੰ ਸਾਫ਼ ਕਰਨ ਵਾਸਤੇ ਕਰਦੇ ਹਾਂ। ਮਹਾਰਾਜ ਕਹਿੰਦੇ ਇੱਕ ਇਸ਼ਨਾਨ ਉਹ ਹੈ ਜਿਹੜਾ ਬ੍ਰਹਮ ਦੇ ਗਿਆਨ ਦੇ ਵਿੱਚ, ਭਾਵ ਕਿ ਪਰਮਾਤਮਾ ਦੇ ਆਨੰਦ ਦੇ ਵਿੱਚ ਵਿਚਰਦੇ ਰਹਿਣਾ, ਪੈਰ ਪੈਰ ਤੇ ਆਪਣੀ ਆਤਮਾ ਨੂੰ ਉਹਦੀ ਯਾਦ ਦੇ ਰਾਹੀਂ ਇਸ਼ਨਾਨ ਕਰਾਉਣਾ। ਪਾਤਸ਼ਾਹ ਕਹਿੰਦੇ ਅਸਲ ਬ੍ਰਾਹਮਣ ਉਹ ਹੈ ਜਿਹੜਾ ਬ੍ਰਹਮ ਗਿਆਨ ਦੇ ਨਾਲ ਇਸ਼ਨਾਨ ਕਰਦਾ ਹੈ। ਹਰ ਗੁਣ ਪੂਜੇ ਪਾਤੀ। ਜਿਵੇਂ ਪ੍ਰਤੱਖ ਤੌਰ ਤੇ ਇਸ਼ਨਾਨ ਕਰਕੇ ਮੰਦਰ ਦੇ ਵਿੱਚ ਪੁਜਾਰੀ ਪੂਜਾ ਕਰਦਾ ਹੈ, ਪੱਤੇ ਚੜ੍ਹਾਉਂਦਾ ਹੈ, ਫੁੱਲ ਚੜ੍ਹਾਉਂਦਾ ਹੈ। ਮਹਾਰਾਜ ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਸ਼ੁਭ ਗੁਣ ਹਿਰਦੇ ਦੇ ਵਿੱਚ ਧਾਰਨ ਕਰਨੇ ਨੇ ਨਾ, ਇਹ ਇੱਕ ਤਰ੍ਹਾਂ ਦੀ ਪੂਜਾ ਵਾਸਤੇ ਫੁੱਲ ਪੱਤੀਆਂ ਨੇ। ਜਿਵੇਂ ਆਪਾਂ ਆਪਾਂ ਕਹਾਂਗੇ ਜੀ ਅਸੀਂ ਤੇ ਮੰਦਰ 'ਚ ਨਹੀਂ ਜਾਂਦੇ। ਆਮ ਹੀ ਆਪਾਂ ਵੇਖਦੇ ਹਾਂ ਰੌਲਾ ਇਸੇ ਗੱਲ ਦਾ, ਕੋਈ ਕਹਿੰਦਾ ਜੀ ਮੰਦਰ ਵਾਲੇ ਚੰਗੇ ਨੇ, ਕੋਈ ਕਹਿੰਦਾ ਦੂਜੇ ਚੰਗੇ ਨੇ। ਪਰ ਸਤਿਗੁਰੂ ਜੀ ਕਹਿੰਦੇ ਜੇ ਤੂੰ ਵਾਕਿਆ ਹੀ ਪਰਮਾਤਮਾ ਦੀ ਪੂਜਾ ਕਰਨਾ, ਉਹਨੂੰ ਖੁਸ਼ ਕਰਨਾ, ਤੇ ਤੂੰ ਉਹਦੀ ਯਾਦ ਦੇ ਵਿੱਚ ਜੁੜਿਆ ਰਹਿ ਤੇ ਜਿਹੜੇ ਸ਼ੁਭ ਗੁਣ ਨੇ ਇਹ ਇੱਕ ਤਰ੍ਹਾਂ ਦੀਆਂ ਫੁੱਲ ਪੱਤੀਆਂ ਦੇ ਨਾਲ ਤੂੰ ਉਸ ਪਰਮੇਸ਼ਰ ਦੀ ਪੂਜਾ ਕਰ। ਏਕੋ ਨਾਮ ਏਕ ਨਾਰਾਇਣ ਤ੍ਰਿਭਵਨ ਏਕਾ ਜੋਤੀ। ਸਤਿਗੁਰੂ ਜੀ ਕਹਿੰਦੇ ਤਿੰਨੇ ਭਵਨਾਂ ਦੇ ਵਿੱਚ, ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ, ਇਹਨਾਂ ਦੇ ਵਿੱਚ ਇੱਕੋ ਹੀ ਪਰਮਾਤਮਾ ਨੂੰ ਜਿਹੜਾ ਨਿਸ਼ਚੈ ਕਰ ਲੈਂਦਾ ਕਿ ਉਹ ਪਰਮਾਤਮਾ ਇੱਥੇ ਸਾਰੀਆਂ ਥਾਵਾਂ 'ਤੇ ਵਸ ਰਿਹਾ, ਉਸੇ ਨਾਮ ਨੂੰ ਜਪਦਾ ਹੈ। ਸਤਿਗੁਰੂ ਜੀ ਕਹਿੰਦੇ ਉਹ ਕੀ ਕਰਦਾ? ਤ੍ਰਿਭਵਨ ਏਕਾ ਜੋਤੀ। ਉਹ ਫਿਰ ਤਿੰਨਾਂ ਭਵਨਾਂ ਦੇ ਵਿੱਚ ਇੱਕੋ ਹੀ ਪਰਮਾਤਮਾ ਨੂੰ ਜਾਣਦਾ ਵੀ ਉਹ ਪਰਮਾਤਮਾ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਫਿਰ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਜਿਹਵਾ ਡੰਡੀ ਇਹ ਘਟ ਛਾਬਾ ਤੋਲੋ ਨਾਮ ਆਜਾਚੀ। ਮਹਾਰਾਜ ਨੇ ਉਦਾਹਰਨ ਦਿੱਤੀ, ਜਿਵੇਂ ਦੁਕਾਨ ਤੋਂ ਸੌਦਾ ਲੈਣ ਵਾਸਤੇ ਲੋਕੀ ਜਾਂਦੇ ਨੇ। ਹੁਣ ਤੇ ਸਮਾਂ ਬਦਲ ਗਿਆ ਨਾ, ਸਾਰਾ ਕੁਛ ਡਿਜੀਟਲ ਆ ਗਿਆ। ਉਹਨਾਂ ਸਮਿਆਂ 'ਚ ਕੀ ਹੁੰਦਾ ਸੀ, ਲੋਕੀ ਤੱਕੜੀ ਦੇ ਨਾਲ ਇੱਕ ਪਾਸੇ ਛਾਬੇ ਦੇ ਵਿੱਚ ਵੱਟਾ ਪਾਉਣਾ, ਇੱਕ ਪਾਸੇ ਉਹ ਵਸਤੂ ਪਾਣੀ, ਘਿਓ ਆਦਿਕ ਦਾਣੇ, ਮਿੱਠਾ ਜਿਹੜਾ ਤੋਲਣਾ ਹੁੰਦਾ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਿਸ ਤਰ੍ਹਾਂ ਪ੍ਰਤੱਖ ਤੌਰ 'ਤੇ ਬਾਣੀਆਂ ਆਪਣੀ ਦੁਕਾਨ 'ਤੇ ਬੈਠ ਕੇ ਆਪਣੇ ਹੱਥ ਦੇ ਵਿੱਚ ਤੱਕੜੀ ਦੀ ਡੰਡੀ ਫੜ ਕੇ ਸੌਦਾ ਤੋਲਦਾ ਹੈ, ਭਾਈ ਤੂੰ ਵੀ ਆਪਣੀ ਡੰਡੀ ਫੜ ਕੇ, ਡੰਡੀ ਦਾ ਭਾਵ ਆਪਣੀ ਜੀਭ, ਜਿਹਵਾ ਡੰਡੀ ਇਹ ਘਟ ਛਾਬਾ, ਆਪਣੇ ਹਿਰਦੇ ਨੂੰ ਛਾਬਾ ਬਣਾ, ਆਪਣੀ ਜੀਭ ਨੂੰ ਡੰਡੀ ਬਣਾ। ਤੋਲੋ ਨਾਮ ਆਜਾਚੀ। ਆਜਾਚੀ ਦਾ ਭਾਵ ਹੁੰਦਾ ਜਿਹੜਾ ਕਿਸੇ ਦੇ ਕੋਲੋਂ ਵੀ ਨਹੀਂ ਮੰਗਦਾ, ਜਿਹੜਾ ਸਭ ਨੂੰ ਦੇਣ ਵਾਲਾ ਹੀ ਹੋਵੇ, ਜਿਹੜਾ ਗਿਵਰ ਹੋਵੇ, ਪਰਮਾਤਮਾ ਅਕਾਲ ਪੁਰਖ ਵਾਹਿ, ਉਹਦਾ ਤੂੰ ਨਾਮ ਤੋਲਿਆ ਕਰ, ਭਾਵ ਕਿ ਉਹਦਾ ਸਿਮਰਨ ਕਰਿਆ ਕਰ। ਏਕੋ ਹਾਟ ਸਾਹ ਸਭਨਾ ਸਿਰ ਵਣਜਾਰੇ ਇੱਕ ਭਾਤੀ। ਸਤਿਗੁਰੂ ਜੀ ਆਖਦੇ ਨੇ ਕਿ ਜਿਹੜਾ ਬਾਣੀਆਂ ਆਪਣੀ ਦੁਕਾਨ 'ਤੇ ਬੈਠ ਕੇ ਸੌਦਾ ਤੋਲਦਾ, ਤੇਰੇ ਵਾਸਤੇ ਦੁਕਾਨ ਕੀ ਹੈ? ਏਕੋ ਹਾਟ, ਆ ਸਤਸੰਗਤ ਰੂਪੀ ਹੱਟੀ ਦੇ ਵਿੱਚ ਬਹਿ ਕੇ ਸਾਹਾ ਸਭਨਾ ਸਿਰ, ਸਾਰਿਆਂ ਦਾ ਸ਼ਾਹ, ਸਾਰਿਆਂ ਦਾ ਮਾਲਕ ਇੱਕ ਪਰਮੇਸ਼ਰ ਹੈ। ਵਣਜਾਰੇ ਇੱਕ ਭਾਤੀ, ਇੱਕ ਹੀ ਤਰ੍ਹਾਂ ਦੇ ਜਗਿਆਸੂ ਰੂਪੀ ਵਣਜਾਰੇ ਹਨ। ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਜੀ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਭੈ ਨਾਲ। ਸਤਿਗੁਰੂ ਜੀ ਕਹਿੰਦੇ ਉਸ ਪਰਮਾਤਮਾ ਦਾ ਨਾਮ ਤੂੰ ਸਤਸੰਗਤ ਰੂਪੀ ਹੱਟੀ ਤੇ ਬੈਠ ਕੇ ਹਿਰਦੇ ਰੂਪੀ ਛਾਬੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਤੋਲਿਆ ਕਰ ਤੇ ਡੰਡੀ ਬਣਾ ਆਪਣੀ ਜੀਭ ਨੂੰ। ਜਦੋਂ ਸੰਗਤ ਦੇ ਵਿੱਚ, ਮਾਫ ਕਰਿਓ, ਆਪਾਂ ਅਰਦਾਸ ਕਰਦੇ ਹਾਂ ਨਾ, ਆਪ ਜੀ ਨੇ ਵੀ ਕਈ ਵਾਰੀ ਵੇਖਿਆ ਹੋਣਾ ਕਿ ਗਿਆਨੀ ਸਿੰਘ ਅਰਦਾਸ ਕਰਦਾ ਹੈ, ਪਹਿਲਾ ਪੈਰਾ ਜਦੋਂ ਸਮਾਪਤ ਹੁੰਦਾ ਹੈ ਕਿ ਦਸਾਂ ਪਾਤਸ਼ਾਹੀਆਂ ਦੀ ਜੋਤ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਸ ਟਾਈਮ ਵੇਖੋ ਬਹੁਤ ਘੱਟ ਲੋਕ ਨੇ, ਬਹੁਤ ਘੱਟ ਸੰਗਤ ਹੈ ਜਿਹੜੀ ਬੋਲੇ। ਉੱਥੇ ਇਸ਼ਾਰਾ ਕੀਤਾ ਜਾ ਰਿਹਾ ਬੋਲਣ ਦਾ ਕਿ ਆਪਾਂ ਨੂੰ ਵਾਹਿਗੁਰੂ ਦਾ ਸਿਮਰਨ ਜਦੋਂ ਵੀ ਸੰਗਤ ਵਿੱਚ ਸਮਾਂ ਮਿਲੇ, ਕਿਉਂਕਿ ਵੇਖੋ ਗੁਰੂ ਨਾਨਕ ਸਾਹਿਬ ਜੀ ਪ੍ਰਤੱਖ ਕਹਿ ਰਹੇ ਨੇ, ਏਕੋ ਹਾਟ, ਇੱਕ ਹੱਟ, ਹੱਟੀ ਭਾਵ ਕਿ ਸ਼ੌਪ, ਸਤਸੰਗਤ ਰੂਪੀ ਸ਼ੌਪ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦੇ ਨਾਮ ਨੂੰ ਤੂੰ ਜੀਭ ਰੂਪੀ ਡੰਡੀ ਦੇ ਨਾਲ ਹਿਰਦੇ ਰੂਪੀ ਛਾਬੇ ਦੇ ਵਿੱਚ ਪਾ ਕੇ ਤੋਲਿਆ ਕਰ, ਭਾਵ ਕਿ ਜਪਿਆ ਕਰ। ਦੋਵੈਂ ਸਿਰੇ ਸਤਿਗੁਰੂ ਨਬੇੜੇ, ਸੋ ਬੂਝੈ ਜਿਸ ਏਕ ਲਿਵ ਲਾਗੀ, ਜੀਉ ਰਹੈ ਨਿਭਰਾਤੀ। ਹੁਣ ਰਾਜੇ ਸ਼ਿਵਨਾਭ ਨੇ ਸਵਾਲ ਕੀਤਾ ਤੇ ਆਪਾਂ ਵੀ ਸਵਾਲ ਕਰਾਂਗੇ ਕਿ ਸਤਿਗੁਰੂ ਜੀ, ਤੁਸੀਂ ਨਾਮ ਜਪਣ ਦੀ ਗੱਲ ਕਹਿੰਦੇ ਹੋ, ਕਿਰਪਾ ਕਰਕੇ ਇਹ ਗੱਲ ਦੱਸੋ ਕਿ ਜਿਹੜਾ ਸਾਧੂ ਬੰਦਾ ਹੈ ਜਾਂ ਗ੍ਰਹਿਸਤੀ ਬੰਦਾ ਹੈ ਜਿਹੜਾ, ਇਹਨਾਂ ਦੇ ਵਿੱਚੋਂ ਕੌਣ ਹੈ ਜਿਹੜਾ ਨਾਮ ਜਪ ਕੇ ਪਾਰ ਹੋ ਸਕਦਾ ਹੈ? ਆਪਾਂ ਵੇਖਦੇ ਨੇ ਗ੍ਰਹਿਸਤੀ, ਆਪਾਂ ਆਮ ਲੋਕ ਆ ਗਏ ਜਿਹੜੇ ਘਰ ਦੇ ਕੰਮਾਂ ਕਾਰਾਂ 'ਚ ਆ, ਸੰਸਾਰ ਦਾ ਆਪਾਂ ਹਿੱਸਾ ਆ। ਇੱਕ ਉਹ ਲੋਕ ਜਿਹੜੇ ਸਮਾਜ ਨੂੰ ਛੱਡ ਕੇ ਬਾਹਰ ਜੰਗਲਾਂ ਦੇ ਵਿੱਚ, ਬੀਆਬਾਨਾਂ ਦੇ ਵਿੱਚ ਚਲੇ ਗਏ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿ ਦੋਵੇਂ ਜਿਹੜੇ ਸਿਰੇ ਨੇ, ਦੋਵੇਂ ਸਿਰੇ ਸਤਿਗੁਰੂ ਨਬੇੜੇ, ਸੋ ਬੂਝੈ ਜਿਸ ਏਕ ਲਿਵ ਲਾਗੀ, ਜੀਉ ਰਹੈ ਨਿਭਰਾਤੀ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਦੋਵੇਂ ਸਿਰੇ ਸੱਚੇ ਗੁਰੂ ਨੇ, ਗੁਰੂ ਨਾਨਕ ਸਾਹਿਬ ਜੀ ਨੇ, ਪਰਮਾਤਮਾ ਨੇ ਨਿਬੇੜ ਦਿੱਤੇ ਨੇ, ਖਤਮ ਕਰ ਦਿੱਤੇ ਨੇ। ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਬੰਦਾ ਉਸ ਪਰਮਾਤਮਾ ਦੇ ਨਾਮ ਨੂੰ ਧਿਆਉਂਦਾ ਹੈ, ਭਾਵੇਂ ਉਹ ਗ੍ਰਹਿਸਤੀ ਹੈ ਤੇ ਭਾਵੇਂ ਉਹ ਵਿਹੰਗਮ ਹੈ, ਉਹ ਮੁਕਤੀ ਪਾਉਂਦਾ ਹੀ ਪਾਉਂਦਾ ਹੈ। ਮਹਾਰਾਜ ਕਹਿੰਦੇ ਦੋਵੇਂ ਸਿਰੇ ਸਤਿਗੁਰੂ ਨਿਬੇੜੇ ਸੋ ਬੂਝੈ, ਉਹੀ ਬੰਦਾ ਇਸ ਗੱਲ ਨੂੰ ਬੁੱਝ ਲੈਂਦਾ ਹੈ ਜਿਸ ਏਕ ਲਿਵ ਲਾਗੀ, ਜਿਹਦੀ ਇੱਕ ਪਰਮਾਤਮਾ ਦੇ ਨਾਲ ਲਿਵ ਲੱਗੀ ਹੈ, ਜੀਉ ਰਹੈ ਨਿਭਰਾਤੀ। ਸਤਿਗੁਰੂ ਜੀ ਕਹਿੰਦੇ ਦਿਲੋਂ ਉਹ ਫਿਰ ਭ੍ਰਾਂਤੀ ਤੋਂ ਰਹਿਤ ਹੋ ਜਾਂਦਾ ਹੈ। ਸ਼ਬਦ ਵਸਾਏ ਭਰਮ ਚੁਕਾਏ, ਸਦਾ ਸੇਵਕ ਦਿਨ ਰਾਤੀ। ਜਿਹੜਾ ਹਿਰਦੇ ਦੇ ਵਿੱਚ ਸਤਿਗੁਰਾਂ ਦੇ ਉਪਦੇਸ਼ ਨੂੰ ਵਸਾ ਕੇ ਨਾ ਸਾਰੇ ਭਰਮ ਦੂਰ ਕਰ ਲੈਂਦਾ। ਮਾਫ ਕਰਿਓ, ਆਖਣ ਨੂੰ ਤੇ ਅਸੀਂ ਵੀ ਕਹੀ ਜਾਂਦੇ ਹਾਂ ਜੀ ਅਸੀਂ ਗੁਰੂ ਨਾਨਕ ਦੇ ਘਰ ਦੇ ਸਿੱਖ ਹਾਂ, ਮੈਂ ਵੀ ਕਵਾਂਗਾ, ਪਰ ਸਾਡੇ ਮਨ ਦੇ ਅੰਦਰ ਜਿਹੜਾ ਦੁਬਿਧਾ ਭਾਅ ਹੈ ਨਾ, ਉਹ ਹਲੇ ਵੀ ਆਪਣੇ ਬਣਿਆ ਹੋਇਆ। ਸਤਿਗੁਰੂ ਜੀ ਕਹਿੰਦੇ ਸ਼ਬਦ ਵਸਾਏ ਭਰਮ ਚੁਕਾਏ। ਜਿਹੜਾ ਗੁਰੂ ਦੇ ਉਪਦੇਸ਼ ਨੂੰ ਹਿਰਦੇ ਦੇ ਵਿੱਚ ਵਸਾ ਲੈਂਦਾ, ਉਹ ਸਾਰੇ ਭਰਮ ਦੂਰ ਕਰ ਲੈਂਦਾ ਹੈ। ਸਦਾ ਸੇਵਕ ਦਿਨ ਰਾਤੀ, ਉਹ ਦਿਨ ਰਾਤ ਫਿਰ ਪਰਮਾਤਮਾ ਦਾ ਸਿਮਰਨ ਕਰਦਾ, ਉਹਦਾ ਸੇਵਕ ਬਣ ਕੇ। ਫਿਰ ਰਾਜੇ ਨੇ, ਸ਼ਿਵਨਾਭ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸਵਾਲ ਕੀਤਾ ਕਿ ਆਪ ਜੀ ਦੇ ਗੁਰੂ ਕੌਣ ਨੇ? ਸਿੱਧਾਂ ਨੇ ਵੀ ਸਵਾਲ ਕੀਤਾ ਸੀ ਨਾ ਬਈ ਤੁਹਾਡਾ ਗੁਰੂ ਕੌਣ ਹੈ? ਮਹਾਰਾਜ ਨੇ ਕਿਹਾ ਸੀ ਸ਼ਬਦ ਗੁਰੂ ਸੁਰਤ ਧੁਨ ਚੇਲਾ। ਇੱਥੇ ਸਤਿਗੁਰੂ ਪਾਤਸ਼ਾਹ ਜੀ ਆਪਾਂ ਨੂੰ ਸਮਝਾਉਂਦੇ ਨੇ ਕਿ ਜਦੋਂ ਸਿੱਧਾਂ ਨੇ ਸਵਾਲ ਕੀਤਾ, ਉੱਪਰ ਗਗਨ ਗਗਨ ਪਰ ਗੋਰਖ ਤਾ ਕਾ ਅਗਮ ਗੁਰੂ ਪੁਨ ਵਾਸੀ। ਉੱਪਰ ਗਗਨ, ਗਗਨ ਦਾ ਭਾਵ ਇਹ ਜਿਹੜਾ ਆਪਣਾ ਸਰੀਰ ਹੈ ਨਾ, ਸਰੀਰ ਦੇ ਉੱਪਰ ਜਿਹੜਾ ਸਾਡਾ ਸਿਰ ਹੈ, ਸਿਰ ਦੇ ਉੱਪਰ ਦਸਵਾਂ ਦੁਆਰ ਹੈ। ਤੇ ਸਤਿਗੁਰੂ ਜੀ ਕਹਿੰਦੇ ਇਸ ਦਸਮ ਦੁਆਰ ਦੇ ਉੱਪਰ ਜਿਹੜਾ ਪਰਮਾਤਮਾ ਹੈ। ਆਮ ਕਰਕੇ ਲੋਕੀ ਸਵਾਲ ਕਰਦੇ ਜੀ, ਗਿਆਨੀ ਜੀ ਦਸਮ ਦੁਆਰ ਕਿਵੇਂ ਖੁੱਲ੍ਹਦਾ? ਕਿਉਂਕਿ ਜਿਨ੍ਹਾਂ ਦਾ ਦਸਮ ਦੁਆਰ ਖੁੱਲ੍ਹ ਜਾਂਦਾ ਨਾ, ਜਿਨ ਹਰ ਪਾਇਆ ਤਿਨੈ ਛਪਾਇਆ, ਉਹਨਾਂ ਕੋਲ ਦੱਸਣ ਦੀ ਗੱਲ ਨਹੀਂ ਹੁੰਦੀ। ਤੇ ਜਿਹੜੇ ਦੂਜੇ ਨੇ ਮੇਰੇ ਵਰਗੇ ਪਖੰਡੀ, ਉਹ ਦੱਸਣਗੇ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਦਸਮ ਦੁਆਰ ਖੁੱਲ੍ਹਦਾ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਖੁੱਲ੍ਹਦਾ। ਪਰ ਤੁਸੀਂ ਸਾਰੀ ਬਾਣੀ ਪੜ੍ਹ ਕੇ ਵੇਖੋ, ਮਹਾਰਾਜ ਨੇ ਇਹਨਾਂ ਕਰਮ ਕਾਂਡਾਂ ਦੇ ਵਿੱਚੋਂ ਸਾਨੂੰ ਕੱਢ ਕੇ ਪਰਮਾਤਮਾ ਦੇ ਨਾਲ ਜੋੜਿਆ। ਇੱਥੇ ਵੀ ਗੁਰੂ ਨਾਨਕ ਸਾਹਿਬ ਜੀ ਇਹ ਗੱਲ, ਇਹ ਬਚਨ ਕਰਦੇ ਨੇ, ਜਿਹੜਾ ਸਾਡਾ ਸਰੀਰ ਹੈ, ਸਰੀਰ ਦੇ ਉੱਪਰ ਜਿਹੜਾ ਲੋਕੀ ਦਸਵਾਂ ਦੁਆਰ ਮੰਨਦੇ ਨੇ, ਇਸ ਦਸਮ ਦੁਆਰ ਦੇ ਉੱਪਰ ਜਿਹੜਾ ਇਹ ਜਿਹੜੀਆਂ ਸਾਡੀਆਂ ਇੰਦਰੀਆਂ ਨੇ, ਭਾਵ ਕਿ ਗਿਆਨ ਇੰਦਰੀਆਂ, ਬਾਡੀ ਦੇ ਜਿਹੜੇ ਪਾਰਟ ਨੇ, ਇਹਨਾਂ ਇੰਦਰੀਆਂ ਨੂੰ ਰੱਖਣ ਵਾਲਾ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ ਨਾ, ਤੇ ਸਤਿਗੁਰੂ ਜੀ ਕਹਿੰਦੇ ਮੈਂ ਉਹਦੇ ਵਿੱਚ ਵਸਣਾ ਕੀਤਾ ਤੇ ਉਹ ਮੇਰਾ ਗੁਰੂ ਹੈ, ਭਾਵ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੀ ਮੇਰਾ ਗੁਰੂ ਹੈ। ਗੁਰ ਬਚਨੀ ਬਾਹਰ ਘਰ ਏਕੋ, ਨਾਨਕ ਭਇਆ ਉਦਾਸੀ। ਗੁਰੂ ਦੇ ਬਚਨਾਂ ਦੇ ਦੁਆਰਾ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਬਾਹਰ ਅਤੇ ਘਰ ਦੇ ਵਿੱਚ ਅਸੀਂ ਇੱਕ ਨੂੰ ਜਾਣਿਆ ਹੈ। ਨਾਨਕ ਭਇਆ ਉਦਾਸੀ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਜਿਹੜਾ ਨਾਨਕ ਹੈ, ਭਾਵ ਕਿ ਮੈਂ ਇਸ ਸੰਸਾਰ ਤੋਂ ਉਦਾਸ, ਉਦਾਸ ਦਾ ਭਾਵ ਰਹਿੰਦਾ ਤੇ ਮੈਂ ਸੰਸਾਰ 'ਚ ਹੀ ਹਾਂ, ਪਰ ਲੇਕਿਨ ਅਸੀਂ ਇਹਦੇ ਤੋਂ ਕਮਲ ਦੇ ਫੁੱਲ ਵਾਂਗੂ, ਜਿਵੇਂ ਬਾਬਾ ਜੀ ਕਹਿੰਦੇ ਲੋਗਨ ਸਿਉ ਮੇਰਾ ਠਾਠਾ ਬਾਗਾ, ਕਿ ਉਂਝ ਸਮਾਜ ਦੇ ਵਿੱਚ ਵਿਚਰਦੇ ਹਾਂ, ਅੰਜਨ ਮਾਹੇ ਨਿਰੰਜਨ ਰਹੀਐ ਜੋਗ ਜੁਗਤ ਇਵ ਪਾਈਐ। ਭਾਵ ਕਿ ਗੁਰੂ ਨਾਨਕ ਸਾਹਿਬ ਜੀ ਨੇ ਕਹਿਣਾ ਕੀਤਾ, ਰਾਜਾ ਸ਼ਿਵਨਾਭ, ਪਰਮਾਤਮਾ ਦਾ ਤੂੰ ਚਿੰਤਨ ਕਰਿਆ ਕਰ, ਉਹਦਾ ਦਿਨ ਰਾਤ ਸਿਮਰਨ ਕਰਿਆ ਕਰ, ਤੇਰਾ ਭਲਾ ਹੋਵੇਗਾ। ਇਸ ਤਰ੍ਹਾਂ ਇਸ ਸ਼ਬਦ ਦੀ ਅੱਜ ਇੱਥੇ ਸਮਾਪਤੀ ਹੁੰਦੀ ਹੈ। ਕੱਲ੍ਹ ਨੂੰ ਆਪਾਂ ਅਗਲਾ ਸ਼ਬਦ ਹੈ ਜਿਹੜਾ 12ਵਾਂ ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਉਹ ਆਪ ਜੀ ਨਾਲ ਸਾਂਝਾ ਕਰਾਂਗੇ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਕਰਿਓ। ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਊਪਰ ਗਗਨ ਗਗਨ ਪਰ ਗੋਰਖ, ਤਾ ਕਾ ਅਗੰਮ ਗੁਰੂ ਪੁੰਨ ਵਾਸੀ। ਗੁਰ ਬਚਨੀ ਬਾਹਰ ਘਰ ਏਕੋ, ਨਾਨਕ ਭਇਆ ਉਦਾਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।